bjp ਦੀ ਤਾਨਾਸ਼ਾਹੀ ਵਾਲੀ ਮੋਦੀ ਸਰਕਾਰ ਨੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਜਿਹੜੇ ਝੂਠੇ ਕੇਸਾਂ 'ਚ Arvind Kejriwal ਜੀ, ਜਿਹੜੇ ਸਾਡੇ ਨੈਸ਼ਨਲ ਸੁਪਰੀਮੋ, ਉਹਨਾਂ ਨੂੰ ਜੇਲ੍ਹ 'ਚ ਡੱਕਿਆ ਸੀ, ਅੱਜ ਮਾਣਯੋਗ ਸੁਪਰੀਮ ਕੋਰਟ ਨੇ ਸਾਨੂੰ ਜਿਹੜੀ ਹੈ ਵੱਡੀ ਰਾਹਤ ਦਿੰਦੇ ਹੋਏ Arvind Kejriwal ਜੀ ਦੀ ਜ਼ਮਾਨਤ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਹੈ। ਇਸ ਜ਼ਮਾਨਤ ਹੋਣ ਨਾਲ ਜਿੱਥੇ ਨਿਆਂ ਜਿਹੜੀ ਸਾਡੀ ਪੂਰੀ ਵਿਵਸਥਾ ਹੈ, ਸਾਡੀ ਜਿਹੜੀ ਜੁਡੀਸ਼ਰੀ, ਉਹਦੇ 'ਚ ਭਰੋਸੇਯੋਗਤਾ ਉਹਦੀ ਵਧੀ ਹੈ, ਸਾਡਾ ਭਰੋਸਾ ਉਹਦੇ 'ਚ ਵਧਿਆ ਹੈ, ਉਹਦੇ ਨਾਲ ਨਾਲ ਸੱਚ ਦੀ ਜਿੱਤ ਹੋਈ ਹੈ। ਔਰ Arvind Kejriwal ਜੀ, ਮਾਣਯੋਗ Arvind Kejriwal ਜੀ ਦੇ ਬਾਹਰ ਆਉਣ ਨਾਲ aam admi party ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਔਰ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਹੈ, ਉਹ ਲੜਾਈ ਹੋਰ ਮਜ਼ਬੂਤੀ ਨਾਲ ਡਟ ਕੇ ਲੜਾਂਗੇ ਔਰ ਮੋਦੀ ਦੀ ਤਾਨਾਸ਼ਾਹੀ ਨੂੰ 2024 ਚ ਜਿਹੜਾ ਆ ਹਰਾਵਾਂਗੇ। aam admi party ਦੇ ਕਰੋੜਾਂ ਕਰੋੜਾਂ ਜਿਹੜੇ ਵਲੰਟੀਅਰ ਸਾਹਿਬਾਨ ਹੈ, ਉਹਨਾਂ 'ਚ ਬਹੁਤ ਖੁਸ਼ੀ ਔਰ ਉਤਸ਼ਾਹ ਦੀ ਲਹਿਰ ਹੈ। ਮੈਂ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਨੂੰ, ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸੁਪਰੀਮ ਕੋਰਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। bjp ਦੀ ਤਾਨਾਸ਼ਾਹੀ ਵਾਲੀ ਮੋਦੀ ਸਰਕਾਰ ਨੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਜਿਹੜੇ ਝੂਠੇ ਕੇਸਾਂ 'ਚ Arvind Kejriwal ਜੀ, ਜਿਹੜੇ ਸਾਡੇ ਨੈਸ਼ਨਲ ਸੁਪਰੀਮੋ, ਉਹਨਾਂ ਨੂੰ ਜੇਲ੍ਹ 'ਚ ਡੱਕਿਆ ਸੀ, ਅੱਜ ਮਾਣਯੋਗ ਸੁਪਰੀਮ ਕੋਰਟ ਨੇ ਸਾਨੂੰ ਜਿਹੜੀ ਹੈ ਵੱਡੀ ਰਾਹਤ ਦਿੰਦੇ ਹੋਏ Arvind Kejriwal ਜੀ ਦੀ ਜ਼ਮਾਨਤ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਹੈ। ਇਸ ਜ਼ਮਾਨਤ ਹੋਣ ਨਾਲ ਜਿੱਥੇ ਨਿਆਂ ਜਿਹੜੀ ਸਾਡੀ ਪੂਰੀ ਵਿਵਸਥਾ ਹੈ, ਸਾਡੀ ਜਿਹੜੀ ਜੁਡੀਸ਼ਰੀ, ਉਹਦੇ 'ਚ ਭਰੋਸੇਯੋਗਤਾ ਉਹਦੀ ਵਧੀ ਹੈ, ਸਾਡਾ ਭਰੋਸਾ ਉਹਦੇ 'ਚ ਵਧਿਆ ਹੈ, ਉਹਦੇ ਨਾਲ ਨਾਲ ਸੱਚ ਦੀ ਜਿੱਤ ਹੋਈ ਹੈ। ਔਰ Arvind Kejriwal ਜੀ, ਮਾਣਯੋਗ Arvind Kejriwal ਜੀ ਦੇ ਬਾਹਰ ਆਉਣ ਨਾਲ aam admi party ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਔਰ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਹੈ, ਉਹ ਲੜਾਈ ਹੋਰ ਮਜ਼ਬੂਤੀ ਨਾਲ ਡਟ ਕੇ ਲੜਾਂਗੇ ਔਰ ਮੋਦੀ ਦੀ ਤਾਨਾਸ਼ਾਹੀ ਨੂੰ 2024 ਚ ਜਿਹੜਾ ਆ ਹਰਾਵਾਂਗੇ। aam admi party ਦੇ ਕਰੋੜਾਂ ਕਰੋੜਾਂ ਜਿਹੜੇ ਵਲੰਟੀਅਰ ਸਾਹਿਬਾਨ ਹੈ, ਉਹਨਾਂ 'ਚ ਬਹੁਤ ਖੁਸ਼ੀ ਔਰ ਉਤਸ਼ਾਹ ਦੀ ਲਹਿਰ ਹੈ। ਮੈਂ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਨੂੰ, ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸੁਪਰੀਮ ਕੋਰਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ। bjp ਦੀ ਤਾਨਾਸ਼ਾਹੀ ਵਾਲੀ ਮੋਦੀ ਸਰਕਾਰ ਨੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਜਿਹੜੇ ਝੂਠੇ ਕੇਸਾਂ 'ਚ Arvind Kejriwal ਜੀ, ਜਿਹੜੇ ਸਾਡੇ ਨੈਸ਼ਨਲ ਸੁਪਰੀਮੋ, ਉਹਨਾਂ ਨੂੰ ਜੇਲ੍ਹ 'ਚ ਡੱਕਿਆ ਸੀ, ਅੱਜ ਮਾਣਯੋਗ ਸੁਪਰੀਮ ਕੋਰਟ ਨੇ ਸਾਨੂੰ ਜਿਹੜੀ ਹੈ ਵੱਡੀ ਰਾਹਤ ਦਿੰਦੇ ਹੋਏ Arvind Kejriwal ਜੀ ਦੀ ਜ਼ਮਾਨਤ ਜਿਹੜੀ ਹੈ ਉਹ ਮਨਜ਼ੂਰ ਕਰ ਲਈ ਹੈ। ਇਸ ਜ਼ਮਾਨਤ ਹੋਣ ਨਾਲ ਜਿੱਥੇ ਨਿਆਂ ਜਿਹੜੀ ਸਾਡੀ ਪੂਰੀ ਵਿਵਸਥਾ ਹੈ, ਸਾਡੀ ਜਿਹੜੀ ਜੁਡੀਸ਼ਰੀ, ਉਹਦੇ 'ਚ ਭਰੋਸੇਯੋਗਤਾ ਉਹਦੀ ਵਧੀ ਹੈ, ਸਾਡਾ ਭਰੋਸਾ ਉਹਦੇ 'ਚ ਵਧਿਆ ਹੈ, ਉਹਦੇ ਨਾਲ ਨਾਲ ਸੱਚ ਦੀ ਜਿੱਤ ਹੋਈ ਹੈ। ਔਰ Arvind Kejriwal ਜੀ, ਮਾਣਯੋਗ Arvind Kejriwal ਜੀ ਦੇ ਬਾਹਰ ਆਉਣ ਨਾਲ Aam Aadmi party ਜਿਹੜੀ ਲੋਕਤੰਤਰ ਨੂੰ ਬਚਾਉਣ ਦੀ ਔਰ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜ ਰਹੀ ਹੈ, ਉਹ ਲੜਾਈ ਹੋਰ ਮਜ਼ਬੂਤੀ ਨਾਲ ਡਟ ਕੇ ਲੜਾਂਗੇ ਔਰ ਮੋਦੀ ਦੀ ਤਾਨਾਸ਼ਾਹੀ ਨੂੰ 2024 ਚ ਜਿਹੜਾ ਆ ਹਰਾਵਾਂਗੇ। ਆਮ ਆਦਮੀ ਪਾਰਟੀ ਦੇ ਕਰੋੜਾਂ ਕਰੋੜਾਂ ਜਿਹੜੇ ਵਲੰਟੀਅਰ ਸਾਹਿਬਾਨ ਹੈ, ਉਹਨਾਂ 'ਚ ਬਹੁਤ ਖੁਸ਼ੀ ਔਰ ਉਤਸ਼ਾਹ ਦੀ ਲਹਿਰ ਹੈ। ਮੈਂ ਸਾਰੇ ਹੀ ਵਲੰਟੀਅਰ ਸਾਹਿਬਾਨਾਂ ਨੂੰ, ਪਾਰਟੀ ਦੇ ਲੀਡਰ ਸਾਹਿਬਾਨ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸੁਪਰੀਮ ਕੋਰਟ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।